ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਆ ਕਰੋ। ਡਾਊਨਟਾਊਨ ਤੋਂ ਇੱਕ ਜ਼ਰੂਰੀ ਪੇਪਰ ਚੁੱਕਣਾ ਸੀ। ਪਾਰਕਿੰਗ ਮੁਸ਼ਕਲ ਮਿਲੀ ਤੇ ਦੂਜਾ ਸਨੋ ਦਾ ਵੱਡਾ ਢੇਰ। ਅਜੇ ਪੈਰ ਧਰਿਆ ਹੀ ਸੀ ਕਿ ਸਾਰੀ ਲੱਤ ਵਿੱਚ ਧੱਸ ਗਈ। ਕੋਲੋਂ ਗੋਰੀ ਨਿੰਮਾ-ਨਿੰਮਾ ਮੁਸਕਰਾਉਂਦੀ ਹੋਈ ਲੰਘ ਗਈ। ਜਰਾਬਾਂ ਥੋੜ੍ਹੀਆਂ ਗਿੱਲੀਆਂ ਹੋ ਗਈਆਂ, ਪਰ ਇਹ ਸੋਚ ਕੇ ਅਗਾਂਹ ਤੁਰ ਪਿਆ ਕਿ ਜ਼ਿੰਦਗੀ ਕਿੱਥੇ ਰੁਕਦੀ ਏ। ਸੜਕ ਕਰਾਸ ਕਰਨ ਲੱਗਾ ਤਾਂ ਅੱਗੋਂ ਅਜੇ 20 ਕੁ ਸਕਿੰਟ ਰੁਕਣ ਵਾਲਾ ਸਾਈਨ ਦੇਖ ਸਾਰੇ ਨਾਲ ਤੁਰੇ ਜਾਂਦਿਆਂ ਦੀ ਬ੍ਰੇਕ ਲੱਗ ਗਈ। ਇੰਨੇ ਨੂੰ ਪਿੱਛੋਂ ਇੱਕ ਰੈੱਡ ਇੰਡੀਅਨ ਭਰਾ ਨੇ ਬਾਜ਼ ਮਾਰ ਲਈ, ਕਹਿੰਦਾ, ਕੋਈ ਪਾਣ ਐ ਤਾਂ ਦੇ ਦੇ, ਬੜੀ ਭੁੱਖ ਲੱਗੀ ਏ। ਮੈਨੂੰ ਸੁੱਝ ਗਈ ਕਿ ਕਾਹਦੀ ਭੁੱਖ ਲੱਗੀ। ਖੈਰ, ਜੇਬ ਫਰੋਲੀ, ਅੰਦਰ ਕੁਝ ਵੀ ਨਹੀਂ ਸੀ। ਸੌਰੀ ਆਖ ਅਗਾਂਹ ਨੂੰ ਤੁਰ ਪਿਆ ਜਿੱਥੇ ਜਾਣਾ ਸੀ। ਉੱਥੇ ਅੰਦਰ ਪਹੁੰਚਿਆ ਤਾਂ ਅੱਗੋਂ ਰਿਸੈਪਸ਼ਨ 'ਤੇ ਦੋ ਗੋਰੀਆਂ ਬੈਠੀਆਂ ਸਨ। ਇੱਕ ਵਾਹਵਾ ਹੌਲੀ ਜਿਹੀ ਉਮਰ ਦੀ ਤੇ ਦੂਜੀ ਥੋੜ੍ਹੀ ਢਲਦੀ ਜਵਾਨੀ ਵਿੱਚ ਪੈਰ ਰੱਖਦੀ ਹੋਈ। ਅੰਦਰ ਵੜਦਿਆਂ ਹੀ ਇੱਕ ਨੇ ਠਾਹ ਕਰਦੀ ਨਿੱਛ ਮਾਰ ਦਿੱਤੀ ਤੇ ਦੂਜੀ ਦਾ ਹਾਸਾ ਨਿਕਲ ਗਿਆ ਤੇ ਮੈਂ ਬਲੈਸ you ਆਖ ਆਪਣੀ ਆਮਦ ਦਾ ਅਹਿਸਾਸ ਕਰਵਾਇਆ। ਕਾਗਜ਼ ਨਿਕਲਣ ਵਿੱਚ ਦੇਰ ਹੋ ਰਹੀ ਸੀ। ਗੋਰੀ ਨੇ ਸਾਰਾ ਭਾਂਡਾ ਸਲੋ ਕੰਪਿਊਟਰ ਸਿਸਟਮ ਦੇ ਸਿਰ ਭੰਨ ਦਿੱਤਾ। ਇੰਨੇ ਨੂੰ ਇੱਕ ਹੋਰ ਆਪਣੀ ਪੰਜਾਬੀ ਕੁੜੀ ਵੀ ਅੰਦਰ ਆ ਗਈ। ਅੱਗੋਂ ਇੱਕ ਪੱਗ ਬੰਨ੍ਹੇ ਆਪਣੇ ਭਾਈ ਨੂੰ ਦੇਖ ਉਸ ਦੇ ਮੂੰਹੋਂ ਆਪ ਮੁਹਾਰੇ ਹੀ ਸਤਿ ਸ੍ਰੀ ਅਕਾਲ ਨਿਕਲ ਗਿਆ। ਮਗਰੋਂ ਪਤਾ ਲੱਗਾ ਕਿ ਵਿਚਾਰੀ ਮੈਨੀਟੋਬਾ ਸਟਰੀਟ ਵਾਲੀ ਬਿਲਡਿੰਗ ਲੱਭਦੀ ਗਲਤੀ ਨਾਲ ਇੱਥੇ ਆ ਵੜੀ ਸੀ। ਮੈਂ ਤੇ ਕਾਊਂਟਰ 'ਤੇ ਬੈਠੀ ਗੋਰੀ ਨੇ ਉਸ ਨੂੰ ਸਾਹਮਣੇ ਵਾਲੀ ਇਮਾਰਤ ਵੱਲ ਦਾ ਰਾਹ ਦੱਸਿਆ। ਦਿਲ ਵਿੱਚ ਖੁਸ਼ੀ ਹੋਈ ਕਿ ਕਰਮਾਂ ਵਾਲੀ ਉਸ ਮੁਲਕ ਵਿੱਚ ਆ ਕੇ ਵੀ ਰਾਹ ਭੁੱਲੀ ਏ, ਜਿੱਥੇ ਗਲਤੀ ਹੋ ਜਾਣ 'ਤੇ ਨਾ ਤੇ ਕੋਈ ਮਜ਼ਾਕ ਉਡਾਉਂਦਾ ਏ ਤੇ ਨਾ ਹੀ ਕੋਈ ਰਾਹੋਂ ਭਟਕੇ ਦਾ ਨਜਾਇਜ਼ ਫਾਇਦਾ ਉਠਾਉਂਦਾ ਏ। ਅਜੇ ਉਸ ਨੂੰ ਤੁਰਿਆ ਹੀ ਸੀ, ਤੋਰਿਆ ਹੀ ਸੀ ਕਿ ਇੱਕ ਹੋਰ ਅਫਰੀਕੀ ਮੂਲ ਦਾ ਕਾਲਾ ਅੰਦਰ ਆਣ ਵੜਿਆ ਤੇ ਉਹ ਵੀ ਗਲਤੀ ਨਾਲ ਇੱਧਰ ਆਣ ਵੜਿਆ ਸੀ। ਇਹ ਸੋਚ ਕੇ ਜੇ ਆਪਣੀ ਨੂੰ ਸਿੱਧੇ ਰਾਹ ਪਾਇਆ ਤਾਂ ਇਸ ਨੂੰ ਰਾਹ ਦੱਸਣਾ ਵੀ ਆਪਣਾ ਫਰਜ਼ ਬਣਦਾ ਏ। ਕੀ ਹੋਇਆ ਜੇ ਰੰਗ ਕਾਲਾ ਏ ਤਾਂ ਇਹ ਵੀ ਤਾਂ ਪਰਿਵਾਰ ਦੀ ਰੋਜ਼ੀ ਰੋਟੀ ਦਾ ਜੁਗਾੜ ਕਰਦਾ ਹੋਇਆ ਇੱਕ ਸਾਡੇ ਵਰਗਾ ਇਨਸਾਨ ਹੀ ਹੈ। ਇੰਨੇ ਨੂੰ ਮੇਰਾ ਪੇਪਰ ਤਿਆਰ ਸੀ। ਪੇਪਰ ਫੜਦਿਆਂ ਗੋਰੀ ਨੂੰ ਮਜ਼ਾਕੀਆ ਲਹਿਜੇ ਵਿੱਚ ਆਖ ਦਿੱਤਾ ਕਿ ਮੈਨੂੰ ਇੱਥੇ ਹੀ ਨੌਕਰੀ ਦੇ ਦੇਵੋ, ਭੁੱਲਿਆਂ ਭਟਕਿਆਂ ਨੂੰ ਰਾਹ ਦੱਸ ਦਿਆ ਕਰਾਂਗਾ। ਅੱਗੋਂ ਹੱਸਦੀ ਹੋਈ ਨੇ have a nice ਡੇ ਆਖ ਵਿਦਾ ਕੀਤਾ। ਬਾਹਰ ਆਇਆ ਤਾਂ ਉਹੀ ਰੈੱਡ ਇੰਡੀਅਨ ਮੁੜ ਦੁਆਲੇ ਹੋ ਗਿਆ। ਉਹੀ ਤਰਲਾ, ਉਹੀ ਰਿਕੁਐਸਟ, ਉਹੀ ਮੰਗ, ਪਰ ਇਸ ਵਾਰ ਚੰਗੀ ਕਿਸਮਤ ਨੂੰ ਇੱਕ ਚਵਾਨੀ ਲੱਭ ਹੀ ਪਈ।
ਆਪਣੀ ਜੇਬ ਵਿੱਚ ਪਾਉਂਦੇ ਹੋਏ ਨੇ ਪਤਾ ਨਹੀਂ ਕਿੰਨੀਆਂ ਦੁਆਵਾਂ ਦੇ ਛੱਡੀਆਂ। ਟਰੱਕ ਕੋਲ ਆਇਆ ਤਾਂ ਵਾਈਪਰ ਨਾਲ ਲੱਗੀ ਹੋਈ 30 ਡਾਲਰਾਂ ਦੀ ਜੁਰਮਾਨੇ ਦੀ ਟਿਕਟ ਨੇ ਸਾਰਾ ਘਟਨਾਕ੍ਰਮ ਇੱਕਦਮ ਭੁਲਾ ਜਿਹੇ ਦਿੱਤਾ। ਖ਼ੈਰ, ਗ਼ਲਤੀ ਮੇਰੀ ਹੀ ਸੀ ਤੇ ਐਡਾ ਅਫ਼ਸੋਸ ਨਾ ਹੋਇਆ। ਪਰ ਅੱਧੇ ਘੰਟੇ ਦੇ ਅੰਤਰਾਲ ਵਿੱਚ ਵਾਪਰੇ ਇਹਨਾਂ ਅਨੇਕਾਂ ਰੰਗ-ਤਮਾਸ਼ਿਆਂ ਬਾਰੇ ਅਜੇ ਸੋਚ ਹੀ ਰਿਹਾ ਸਾਂ ਕਿ ਧਿਆਨ ਚਿੱਟੀ ਸੋਟੀ ਫੜ ਕੋਲ ਤੁਰੇ ਜਾਂਦੇ ਇੱਕ ਨੇਤਰਹੀਣ ਗੋਰੇ ਵੱਲ ਜਾ ਪਿਆ। ਆਪ ਮੁਹਾਰੇ ਹੀ ਇਹ ਸੋਚ ਭਾਰੂ ਹੋ ਗਈ ਕਿ ਧੰਨਵਾਦ ਹੈ ਉਸਦਾ, ਜਿਸ ਨੇ ਐਡੀ ਸੋਹਣੀ ਦੁਨੀਆ ਦੇਖਣ ਲਈ ਮੁਖੜੇ 'ਤੇ ਅੱਖੀਆਂ ਰੂਪੀ ਦੋ ਮੋਤੀ ਲਾਏ ਨੇ। ਦੋਸਤੋ, ਪਦਾਰਥਵਾਦ ਦੀ ਦੌੜ ਨੇ ਕਿੰਨਾ ਨਾਸ਼ੁਕਰੇ ਬਣਾ ਦਿੱਤਾ ਏ ਸਾਨੂੰ। ਜੋ ਬੇਸ਼ਕੀਮਤੀ ਚੀਜ਼ਾਂ ਸਾਡੇ ਕੋਲ ਹੈ, ਉਸ ਦਾ ਕਦੀ ਸ਼ੁਕਰਾਨਾ ਨਹੀਂ ਕੀਤਾ ਤੇ ਜੋ ਨਹੀਂ ਹੈ, ਉਸ ਦੀ ਪ੍ਰਾਪਤੀ ਲਈ ਸਾਰਾ ਦਿਨ ਰੱਬ ਨਾਲ ਗੁੱਸੇ-ਗਿਲੇ ਅਤੇ ਸੌਦੇਬਾਜ਼ੀਆਂ ਕਰਦੇ ਰਹਿੰਦੇ ਹਾਂ।